410 ਗਾਣਾ ਆਉਣ ਤੋਂ ਬਾਅਦ Sunny Malton ਦੀ ਵਾਈਫ ਪ੍ਰਵੀਨ ਸਿੱਧੂ ਨੇ ਸਿੱਧੂ ਨਾਲ ਤਸਵੀਰ ਨੂੰ ਸ਼ੇਅਰ ਕੀਤਾ ਅਤੇ ਕੈਪਸ਼ਨ ਦੇ ਵਿੱਚ ਇਹ ਲਿਖਿਆ। ਦੱਸਦੇ ਹਾਂ ਪੰਜਾਬੀ ਦੇ ਵਿੱਚ ਤੁਹਾਨੂੰ ਕੀ ਲਿਖਿਆ ਹੋਇਆ ਹੈ। We miss you immensely, Sidhu. ਅਸੀਂ ਤੁਹਾਨੂੰ ਬਹੁਤ ਯਾਦ ਕਰਦੇ ਹਾਂ ਸਿੱਧੂ। I hope you proud of Sunny Malton. ਮੈਂ ਹੋਪ ਕਰਦੀ ਹਾਂ ਕਿ ਤੁਹਾਨੂੰ Sunny Malton ਤੇ ਮਾਣ ਹੈ। We have been holding on to 410 for so long. ਆਪਾਂ ਨੇ 410 ਨੂੰ ਕਾਫੀ ਸਮੇਂ ਤੋਂ ਸੰਭਾਲ ਕੇ ਰੱਖਿਆ ਹੋਇਆ ਆ ਅਤੇ ਇਹੋ ਜਿਹਾ ਮਹਿਸੂਸ ਹੋਇਆ ਜਿਵੇਂ ਅਸੀਂ ਤੁਹਾਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਅੱਜ ਹਰ ਕੋਈ ਤੁਹਾਡੇ ਤੋਂ ਵੱਖ ਹੋ ਜਾਂਦਾ ਹੈ। ਤੁਸੀਂ ਜਿੱਥੇ ਵੀ ਹੋ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਤੁਸੀਂ ਸਾਡੇ ਵੱਲ ਮੁਸਕਰਾਉਂਦੇ ਹੋਵੋਗੇ। ਕੋਈ ਦਿਨ ਅਜਿਹਾ ਨਹੀਂ ਜਾਂਦਾ ਜਦੋਂ ਅਸੀਂ ਤੁਹਾਡੇ ਬਾਰੇ ਨਾ ਸੋਚਦੇ ਹੋਣ। ਕਦੇ ਫੋਲਡ ਨਾ ਕਰੋ, ਕਦੇ ਬੈਕ ਡਾਊਨ ਨਾ ਕਰੋ। Never fold, never back down. ਅਸੀਂ ਤੁਹਾਨੂੰ ਆਪਣੇ ਦਿਲ ਵਿੱਚ ਸਦਾ ਲਈ ਰੱਖਾਂਗੇ ਜਦੋਂ ਤੱਕ ਅਸੀਂ ਦੁਬਾਰਾ ਨਹੀਂ ਮਿਲਦੇ। ਸਿੱਧੂ, ਤੇਰੇ ਜਾਣ ਤੋਂ ਬਾਅਦ ਸਭ ਕੁਝ ਬਦਲ ਗਿਆ ਹੈ। ਹਰ ਕੋਈ ਬਦਲ ਗਿਆ। ਜੋ ਲੋਕ ਸਾਡੇ ਮੇਜ਼ 'ਤੇ ਖਾਣ ਦੇ ਲਈ ਤਿਆਰ ਬੈਠੇ ਸਨ, ਉੱਠ ਕੇ ਚਲੇ ਗਏ। ਮੇਰਾ ਅੰਦਾਜ਼ਾ ਹੈ ਕਿ ਉਹਨਾਂ ਨੂੰ ਇਹ ਅਹਿਸਾਸ ਨਹੀਂ ਹੋਇਆ, ਪਰ ਹਲੇ ਮੁੱਕਿਆ ਨਹੀਂ। ਇਹ ਤਸਵੀਰ ਸ਼ੇਅਰ ਕੀਤੀ ਅਤੇ ਇਹ ਭਾਵੁਕ ਕਰ ਦੇਣ ਵਾਲੀ ਗੱਲ ਲਿਖੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਗਾਣੇ ਨੂੰ Spotify ਤੇ ਸਟ੍ਰੀਮ ਕਰੋ ਜ਼ਿਆਦਾ ਤੋਂ ਜ਼ਿਆਦਾ ਤੇ YouTube ਤਾਂ ਹੈਂਗ ਕਰ ਹੀ ਦਿੱਤੀ ਆ ਸਿੱਧੂ ਆਰਮੀ ਨੇ।